ਭਗਤ ਭਗਤ ਜਗ ਵੱਜਿਆ, ਚਹੁ ਚੱਕਾਂ ਵਿੱਚ ਚਮਰੇਟਾ। ਪਾਣਾ ਗੰਢੇ ਰਾਹ ਵਿੱਚ, ਕੁਲਾ ਧਰਮ ਢੋਏ ਢੋਰ ਸਮੇਟਾ। ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ, ਬੜ ਭਾਗੇ ਹਾਂ। ਸੋ ਦੋ ਦਿਨ ਸਿਹਤ ਠੀਕ ਨਾ ਹੋਣ ਕਰਕੇ ਕਥਾ ਨਹੀਂ ਹੋ ਸਕੀ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਲ ਐਸਾ ਨਾ ਹੋਵੇ, ਕੋਈ ਸਮਾਂ ਐਸਾ ਨਾ ਹੋਵੇ ਨਾਮ ਤੋਂ ਬਿਨਾਂ, ਬਾਣੀ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਸੇਵਾ ਤੋਂ ਬਿਨਾਂ ਖੁੰਝੇ। ਸੋ ਆਪ ਜੀ ਲੜੀਵਾਰ ਕਥਾ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਥਾ ਸਰਵਣ ਕਰਦੇ ਆ ਰਹੇ ਹੋ। ਫਤਿਹ ਦੀ ਸਾਂਝ ਪਾਇਓ, ਪਹਿਲਾਂ ਹਾਜ਼ਰੀ ਲਵਾਓ ਸਾਰੀ ਸੰਗਤ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਨੇ ਚਾਰ ਧਰਮ ਦੱਸੇ ਨੇ ਤੇ ਆਮ ਕਰਕੇ ਬਾਣੀ ਵਿੱਚ ਵੀ ਆਪਾਂ ਪੜ੍ਹਦੇ ਹਾਂ, ਖੱਤਰੀ, ਬ੍ਰਾਹਮਣ, ਸੂਦ, ਵੈਸ। ਤੇ ਜੇ ਆਪਾਂ ਸਿੱਧਾ ਇਹ ਕਹੀਏ ਕਿ ਦੁਨਿਆਵੀ ਧਰਮ ਦੇ ਮੁਤਾਬਕ ਹਿੰਦੂ, ਮੁਸਲਮ, ਸਿੱਖ, ਈਸਾਈ ਚਾਰ ਧਰਮ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ, ਜਿਹੜਾ ਧਰਮੀ ਹੁੰਦਾ ਉਹ ਬੰਦਾ ਹੈ, ਬੰਦਾ ਧਰਮੀ ਹੈ। ਪਸ਼ੂਆਂ ਦਾ ਕੋਈ ਧਰਮ ਨਹੀਂ ਹੁੰਦਾ। ਜੋ ਮਨੁੱਖ ਹੈ ਉਹ ਧਰਮੀ ਹੈ।
ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਭਾਵੇਂ ਕਿਸੇ ਵੀ ਧਰਮ ਵਿੱਚ ਹੋਵੇ, ਹਿੰਦੂ ਵਿੱਚ ਹੋਵੇ, ਮੁਸਲਮਾਨ ਵਿੱਚ ਹੋਵੇ, ਧਰਮੀ ਹੋਵੇ। ਇੱਕ ਇਹ ਹੈ ਵੀ ਉੱਪਰ ਉੱਪਰੋਂ ਲਿਬਾਸ ਪਾਇਆ, ਵਿੱਚੋਂ ਧਰਮੀ ਨਹੀਂ ਹੈ। ਉੱਪਰ ਉੱਪਰੋਂ ਵੇਸ ਉਹ ਸਿੱਖਾਂ ਵਾਲਾ ਕੀਤਾ, ਪਰ ਅੰਦਰੋਂ ਸਿੱਖੀ ਨਹੀਂ। ਉੱਪਰੋਂ ਪੰਡਤਾਂ ਵਾਲਾ ਭੇਖ ਹੈ, ਪਰ ਅੰਦਰ ਹਿੰਦੂ ਮਤ ਨਹੀਂ ਹੈ। ਬਾਹਰੋਂ ਤੇ ਮੁਸਲਮਾਨਾਂ ਵਾਲਾ ਭੇਖ ਹੈ, ਪਰ ਉਹ ਨਮਾਜ਼ ਦੇ ਨਾਲ ਕਦੇ ਜੁੜੇ ਨਹੀਂ। ਪੰਜ ਵਕਤ ਦੀਆਂ ਪੰਜ ਨਮਾਜ਼ਾਂ ਹੁੰਦੀਆਂ। ਪਿੱਛੇ ਜੋ ਕਥਾ ਲੰਘ ਚੁੱਕੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਉਹ ਪੰਜਾਂ ਨਮਾਜ਼ਾਂ ਬਾਰੇ ਆਪ ਜੀ ਨੇ ਸਰਵਣ ਕੀਤਾ ਪਹਿਲਾਂ ਵੀ ਪੰਜ ਨਮਾਜ਼ਾਂ ਕਿਹੜੀਆਂ-ਕਿਹੜੀਆਂ ਹੁੰਦੀਆਂ। ਸੋ ਗੁਰੂ ਸਾਹਿਬ ਜੀ ਨੇ ਵੀ ਕਹਿ ਦਿੱਤਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਭਾਈ ਉਹ ਸਿੱਖ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਆ ਗਿਆ। ਆਖੋ ਸਤਨਾਮ। ਭਾਣੇ ਵਿੱਚ ਕੀ ਆਉਣਾ? ਜੋ ਗੁਰ ਕੇ ਭਾਣੇ ਵਿੱਚ ਆਵੇ, ਭਾਵ ਕਿ ਗੁਰੂ ਦੇ ਹੁਕਮ ਵਿੱਚ ਆ ਗਿਆ। ਜਿਹੜਾ ਗੁਰੂ ਨੇ ਜੋ ਕਿਹਾ ਉਹ ਕੀਤਾ, ਉਹਦੇ ਭਾਣੇ ਵਿੱਚ। ਜੇ ਗੁਰੂ ਸਾਹਿਬ ਨੇ ਕਿਹਾ ਇੱਧਰ ਨਹੀਂ ਤੁਰਨਾ, ਤਾਂ ਉਹ ਛੱਡ ਦਿੱਤਾ ਰਸਤਾ। ਉੱਥੇ ਇਹ ਨਹੀਂ ਕਿਹਾ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮੇਰਾ ਤਾਂ ਮਨ ਹੀ ਸਾਫ਼ ਹੈ। ਆਖੋ ਸਤਨਾਮ। ਅੰਮ੍ਰਿਤ ਆਪਣੀ ਜਗ੍ਹਾ, ਤੇਰੀ ਸੁੱਚਮਤਾ ਆਪਣੀ ਜਗ੍ਹਾ ਹੈ। ਅੰਮ੍ਰਿਤ ਤੋਂ ਬਗੈਰ, ਇਹ ਸੱਚ ਜਾਣਿਓ, ਧਰਮੀ ਹੋਣ ਤੋਂ ਬਗੈਰ ਇਦਾਂ ਹੁੰਦਾ ਜਿਵੇਂ ਚੁੰਗੜੇ ਵਿੱਚ ਤੇਲ ਪਾਇਆ, ਬੱਤੀ ਪਾਈ ਹੈ। ਉਹ ਚੁੰਗੜੇ ਵਿੱਚ ਤੇਲ ਪਾਇਆ, ਬੱਤੀ ਪਾਈ ਦਾ ਫਾਇਦਾ ਕੀ ਹੈ ਜਦੋਂ ਰੋਸ਼ਨੀ ਨਹੀਂ ਹੋਈ? ਤੀਲੀ ਲਾਉਣੀ ਪਵੇਗੀ ਨਾ, ਫੇਰ ਹੀ ਰੋਸ਼ਨੀ ਹੋਏਗੀ। ਬਸ ਇਹ ਸਮਝ ਲਓ ਕਿ ਸਾਡਾ ਸਾਰਾ ਕੁਝ ਤਿਆਰ ਹੈ, ਬਸ ਤੀਲੀ ਲਾਉਣ ਦੀ ਲੋੜ ਹੈ। ਆਖੋ ਸਤਨਾਮ। ਸਾਡਾ ਮਨੁੱਖਾ ਦੇਹੀ ਸਭ ਕੁਝ ਤਿਆਰ ਹੈ। ਤੀਲੀ ਕਾਹਦੀ? ਤੀਲੀ ਹੈ ਅੰਮ੍ਰਿਤ ਦੀ, ਤੀਲੀ ਹੈ ਧਰਮ ਦੀ। ਨਹੀਂ ਵੀ ਅੰਮ੍ਰਿਤ, ਨਹੀਂ ਵੀ ਸਿੱਖੀ ਵਧੀਆ ਲੱਗਦੀ, ਚੰਗੀ ਲੱਗਦੀ, ਤਾਂ ਇਹ ਜ਼ਰੂਰੀ ਨਹੀਂ ਵੀ ਸਿੱਖੀ ਧਾਰਨ ਕਰਨੀ ਹੈ। ਅਸੀਂ ਹਿੰਦੂ ਵੀ ਬਣ ਸਕਦੇ ਹਾਂ, ਅਸੀਂ ਮੁਸਲਮ ਧਰਮ ਵਿੱਚ ਵੀ ਆ ਸਕਦੇ ਹਾਂ। ਜਿਹੜਾ ਧਰਮ ਚੰਗਾ ਲੱਗਦਾ ਉਹ ਅਪਣਾਓ, ਪਰ ਧਰਮੀ ਬਣੀਏ। ਕਿਉਂਕਿ ਜਿਹੜਾ ਧਰਮੀ ਹੁੰਦਾ ਜਿਹੜਾ ਧਰਮੀ ਹੁੰਦਾ ਹੈ ਤੇ ਗੁਰਮੁਖ ਪਿਆਰਿਓ, ਉਹ ਮਨੁੱਖ ਹੈ। ਮਨੁੱਖਾ ਦੇਹੀ ਦਾ ਅਸਲੀ ਕਰਮ ਹੈ ਧਰਮ। ਤੇ ਕਹਿੰਦੇ ਨੇ ਹੁਣ ਆਪ ਜੀ ਨੇ ਸਰਵਣ ਕੀਤਾ ਸੀ ਕਿ ਸ਼੍ਰੀ ਰਵਿਦਾਸ ਮਹਾਰਾਜ, ਭਾਈ ਗੁਰਦਾਸ ਜੀ ਲਿਖਦੇ ਐ, ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਲਿਖਦੇ ਨੇ, ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਹੋਏ ਨੇ। ਦੇਖੋ ਉਹਨਾਂ ਨੇ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਭਾ ਆਪਣੀ ਕਲਮ ਦੇ ਨਾਲ ਲਿਖੀ ਹੈ, ਜਿਹਨੂੰ ਗੁਰੂ ਘਰ ਦੇ ਵੇਦ ਵਿਆਸ ਕਿਹਾ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਭਾਈ ਸਾਹਿਬ ਲਿਖਦੇ ਨੇ, ਕਹਿੰਦੇ ਭਗਤ ਭਗਤ ਜਗ ਵਜਿਆ, ਚੌਂ ਚੱਕਾਂ ਵਿੱਚ ਚਮਰੇਟਾ। ਕਹਿੰਦੇ ਆਲੇ ਦੁਆਲੇ ਭਗਤ ਭਗਤ ਹੋਣ ਲੱਗ ਪਈ, ਆਲੇ ਦੁਆਲੇ ਸਾਰੇ ਲੋਕ ਭਗਤ ਭਗਤ ਕਹਿਣ ਲੱਗ ਪਏ, ਕਿਉਂਕਿ ਉਹ ਹਰ ਵਕਤ ਹੀ ਭਗਤੀ ਨਾਲ ਜੋੜਦੇ ਰਹਿੰਦੇ, ਨਾਮ ਨਾਲ ਜੋੜਦੇ ਰਹਿੰਦੇ, ਸੇਵਾ ਸਿਮਰਨ ਨਾਲ ਜੋੜਦੇ ਰਹਿੰਦੇ ਸਭ ਨੂੰ। ਲੋਕ ਭਗਤ ਕਹਿਣ ਲੱਗ ਪਏ। ਇਹ ਗੱਲ ਤੇ ਮੋਹਰ ਲਾਉਂਦੇ ਹੋਏ ਭਾਈ ਗੁਰਦਾਸ ਜੀ ਲਿਖਦੇ ਨੇ, ਭਗਤ ਭਗਤ ਜਗ ਵਜਿਆ। ਜਿਹੜੀ ਭਗਤ ਦੀ ਪਦਵੀ ਹੈ ਨਾ, ਬਹੁਤ ਉੱਚੀ ਪਦਵੀ ਹੈ। ਪੰਦਰਾਂ ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਜਿਹਦੇ ਵਿੱਚ ਭਗਤ ਸੈਣ ਜੀ ਹੋਏ ਨੇ, ਭਗਤ ਕਬੀਰ ਜੀ ਹੋਏ ਨੇ, ਭਗਤ ਫਰੀਦ ਜੀ ਹੋਏ ਨੇ, ਇਸੇ ਤਰ੍ਹਾਂ ਭਗਤ ਰਵਿਦਾਸ ਜੀ ਵੀ ਹੋਏ ਨੇ। ਭਾਈ ਗੁਰਦਾਸ ਜੀ ਉਹ ਮੋਹਰ ਲਾਉਂਦੇ ਨੇ ਇਹ ਗੱਲ ਤੇ, ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਵਿੱਚ ਚਮਰੇਟਾ। ਚੌਂ ਚੱਕਾਂ, ਚੌਂ ਚੱਕ ਭਾਵ ਕਿ ਚਾਰੇ ਦਿਸ਼ਾਵਾਂ, ਜਾਂ ਚਾਰੇ ਚੱਕ ਇਹ ਵੀ ਕਹਿ ਲਓ ਵੀ ਚਾਰੇ ਧਰਮਾਂ ਦੇ ਵਿੱਚ। ਵੈਸੇ ਉਦੋਂ ਚਾਰੇ ਧਰਮ ਨਹੀਂ ਸੀ ਪ੍ਰਗਟ ਹੋਏ। ਚੌਂ ਚੱਕਾਂ ਚਾਰੇ ਦਿਸ਼ਾਵਾਂ, ਚੌਂ ਚੱਕਾਂ ਵਿੱਚ ਚਮਰੇਟਾ। ਚਮਰੇਟਾ ਦਾ ਅਰਥ ਹੈ ਚੰਮ ਨੂੰ ਰੰਗਣ ਵਾਲਾ।
ਪਹਿਲਾਂ ਜਿਹੜਾ ਇਹ ਸ਼ਬਦ ਹੈ, ਅੱਜ ਕੱਲ੍ਹ ਆਪਾਂ ਜੋ ਕਾਗਜ਼ਾਂ ਵਿੱਚ ਲਿਖਿਆ ਜਾਂਦਾ ਹੈ ਉਹ ਰਮਦਾਸੀਏ ਸਿੱਖ ਲਿਖਿਆ ਜਾਂਦਾ ਹੈ, ਰਮਦਾਸੀਏ ਸਿੱਖ। ਪਰ ਹਰਿਆਣੇ ਦੇ ਵਿੱਚ, ਆਪਣੇ ਪੰਜਾਬ ਵਿੱਚ ਰਮਦਾਸੀਏ ਸਿੱਖ ਲਿਖਿਆ ਜਾਂਦਾ ਹੈ ਕਾਗਜ਼ਾਂ ਵਿੱਚ, ਹਰਿਆਣੇ ਵਿੱਚ ਚਮਾਰ ਲਿਖਿਆ ਜਾਂਦਾ ਹੈ ਕਾਗਜ਼ਾਂ ਦੇ ਵਿੱਚ। ਤੇ ਚਮਾਰ ਸ਼ਬਦ ਤੋਂ ਪਹਿਲਾਂ ਇਹ ਸ਼ਬਦ ਸੀ ਚਮਰੇਟਾ। ਚਮਰੇਟੇ ਦਾ ਅਰਥ ਸੀ ਚੰਮ ਨੂੰ ਰੰਗਣ ਵਾਲਾ। ਚਮਰੇਟੇ ਤੋਂ ਚਮਾਰ ਸ਼ਬਦ ਬਣਿਆ। ਤੇ ਇਹਦਾ ਜ਼ਿਕਰ ਭਗਤ ਰਵਿਦਾਸ ਮਹਾਰਾਜ ਜੀ ਨੇ ਬਹੁਤ ਥਾਵੇਂ ਕਰਿਆ ਗੁਰਬਾਣੀ ਦੇ ਵਿੱਚ। ਕਹਿ ਰਵਿਦਾਸ ਚਮਾਰਾ, ਇਹ ਸ਼ਬਦ ਕਈ ਥਾਵੇਂ ਲਿਖਿਆ, ਕਹਿ ਰਵਿਦਾਸ ਚਮਾਰਾ। ਆਪਣੀ ਜਾਤੀ ਆਪਣੀ ਬਰਾਦਰੀ ਲੁਕੋ ਕੇ ਨਹੀਂ ਰੱਖੀ। ਤੇ ਗੁਰਮੁਖ ਪਿਆਰਿਓ, ਭਾਈ ਗੁਰਦਾਸ ਜੀ ਲਿਖਦੇ ਨੇ, ਭਗਤ ਭਗਤ ਜਗ ਵੱਜਿਆ, ਚੌਹਾਂ ਚੱਕਾਂ ਵਿੱਚ ਚਮਰੇਟਾ। ਚਾਰੇ ਚੱਕਾਂ ਵਿੱਚ ਚਮਰੇਟਾ ਚਮਰੇਟਾ ਕਹਿਣ ਲੱਗ ਪਏ, ਭਗਤ ਚਮਰੇਟਾ। ਪਾਣਾ ਗੰਢੇ ਰਾਹ ਵਿੱਚ, ਕਹਿੰਦੇ ਰਾਹ ਵਿੱਚ ਪਾਣਾ, ਪਾਣਾ ਕਹਿੰਦੇ ਨੇ ਜੁੱਤੀਆਂ, ਪਾਣਾ ਗੰਢੇ ਰਾਹ ਵਿੱਚ, ਕਹਿੰਦੇ ਜੁੱਤੀਆਂ ਗੰਢਦੇ ਨੇ ਰਾਹ ਵਿੱਚ, ਦੁਕਾਨ ਕਰੀ ਹੋਈ ਹੈ। ਪਾਣਾ ਗੰਢੇ ਰਾਹ ਵਿੱਚ, ਕੁਲਾ ਧਰਮ ਤੋਏ ਢੋਏ ਢੋਰ ਸਮੇਟਾ। ਉਹਨਾਂ ਦੀ ਜਿਹੜੀ ਕੁੱਲ ਸੀ ਨਾ, ਉਹ ਕਹਿੰਦੇ ਕੁਲਾ ਧਰਮ ਢੋਏ ਢੋਰ ਸਮੇਟਾ, ਭਾਵ ਕਿ ਉਹ ਢੋਂਦੇ, ਢੋਰ ਭਾਵ ਕਿ ਮਰੇ ਹੋਏ ਪਸ਼ੂ, ਉਹਨਾਂ ਦਾ ਚੰਮ ਲਾਉਣਾ, ਚੰਮ ਲਾ ਕੇ ਸੋਹਣੀਆਂ ਸੋਹਣੀਆਂ ਜੁੱਤੀਆਂ ਬਣਾ ਕੇ ਵੇਚਣੀਆਂ, ਸੇਲ ਕਰਨੀ। ਚੌਂ ਚੱਕਾਂ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ, ਕੁਲਾ ਧਰਮ ਟੋਏ ਢੋਰ ਸਮੇਟਾ। ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ। ਉਹ ਕਹਿੰਦੇ ਜਿਵੇਂ ਮੈਲੇ ਕੱਪੜੇ ਵਿੱਚ ਹੀਰਾ ਲਾਲ ਲਪੇਟਿਆ ਹੋਵੇ, ਮੈਲੇ ਕੱਪੜੇ ਵਿੱਚ ਹੀਰਾ ਲਾਲ ਲਪੇਟਿਆ ਹੋਵੇ, ਉਹਦੀ ਕੀਮਤ ਨਹੀਂ ਘਟਦੀ। ਸੋਨਾ ਭਾਵੇਂ ਗਰੀਬ ਲਵੇ ਅਮੀਰ ਲਵੇ, ਇੱਕੋ ਰੇਟ ਹੈ। ਦੁਕਾਨ ਤੇ ਚਲੇ ਜਾਓ, ਭਾਵੇਂ ਕੋਈ ਪੰਜਾਹ ਲੱਖ ਦੀ ਗੱਡੀ ਵਿੱਚ ਵੇਚਣ ਜਾਵੇ, ਭਾਵੇਂ ਕੋਈ ਸਾਈਕਲ ਤੇ ਜਾਵੇ, ਰੇਟ ਇੱਕੋ ਹੀ ਹੈ। ਹੀਰੇ ਦਾ ਰੇਟ ਨਹੀਂ ਘਟਦਾ, ਭਾਵੇਂ ਉਹ ਮੈਲੇ ਕੱਪੜੇ ਵਿੱਚ ਪਿਆ, ਭਾਵੇਂ ਸ਼ੀਸ਼ਿਆਂ ਵਿੱਚ ਪਿਆ। ਇਸੇ ਤਰ੍ਹਾਂ ਉਹ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਨ। ਭਾਵੇਂ ਉਹ ਵੇਖਣ ਨੂੰ ਤੇ ਲੱਗਦਾ ਵੀ ਜੁੱਤੀਆਂ ਗੰਢ ਰਹੇ ਨੇ, ਵੇਖਣ ਨੂੰ ਤੇ ਲੱਗਦਾ ਵੀ ਇੱਕ ਛੋਟੀ ਜਿਹੀ ਛਪਰੀ ਪਾਈ ਹੈ, ਬੜੇ ਗਰੀਬ ਨੇ, ਪਰ ਹੀਰਾ ਤਾਂ ਹੀਰਾ ਹੁੰਦਾ ਹੈ, ਭਾਵੇਂ ਉਹ ਮੈਲੇ ਕੱਪੜੇ ਵਿੱਚ ਹੋਵੇ। ਜਿਉਂ ਕਰ ਮੈਲੇ ਚੀਥੜੇ, ਚੀਥੜੇ ਦਾ ਅਰਥ ਹੈ ਕੱਪੜਾ, ਹੀਰਾ ਲਾਲ ਅਮੋਲ ਪਲੇਟਾ। ਕਹਿੰਦੇ ਚੌ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਚੌ ਵਰਨਾ, ਚਾਰੇ ਵਰਨਾਂ ਨੂੰ ਕਹਿੰਦੇ ਉਪਦੇਸ਼ ਕਰਦੇ ਨੇ। ਚਾਰੇ ਵਰਨਾਂ ਵਿੱਚੋਂ ਭਾਵੇਂ ਖੱਤਰੀ, ਬ੍ਰਾਹਮਣ, ਸੂਦ, ਵੈਸ ਕੋਈ ਵੀ ਆ ਜਾਵੇ, ਉਹਨੂੰ ਉਪਦੇਸ਼ ਦਿੰਦੇ ਨੇ। ਕਹਿੰਦੇ ਜਦੋਂ ਕੋਈ ਗੰਢਾਉਣ ਵਾਸਤੇ ਆਉਂਦਾ ਹੈ ਨਾ ਜੁੱਤੀ, ਕੇਵਲ ਜੁੱਤੀ ਨਹੀਂ ਸੀ ਗੰਢਦੇ, ਉਹਨੂੰ ਰੱਬ ਨਾਲ ਵੀ ਗੰਢ ਦਿੰਦੇ ਸਨ। ਆਖੋ ਸਤਨਾਮ। ਉਹਨੂੰ ਰੱਬ ਨਾਲ ਵੀ ਗੰਢ ਦਿੰਦੇ। ਕਹਿੰਦੇ ਨੇ ਹੁਣ ਜਦੋਂ ਉੱਥੋਂ ਦੀ ਨਾ ਨਹਾਵਣ ਆਇਆ ਸੰਗ ਮਿਲ, ਬਨਾਰਸ ਕਰ ਗੰਗਾ ਥੇਟਾ। ਕਹਿੰਦੇ ਨੇ ਨਹਾਵਣ ਆਇਆ ਸੰਗ ਮਿਲ। ਸੰਗ ਸ਼ਬਦ ਹੈ ਜਿਹੜਾ, ਸੰਗ ਇੱਕ ਸਮੂਹ ਨੂੰ ਆਖਦੇ ਨੇ, ਸੰਗ ਇੱਕ ਇਕੱਠ ਨੂੰ ਕਹਿੰਦੇ ਆ। ਜਿਹੜਾ ਇੱਕ ਇਕੱਠ ਭਾਵੇਂ ਉਹ ਵਿਆਹ ਦਾ ਹੋਵੇ, ਭਾਵੇਂ ਕਿਸੇ ਲੜਾਈ ਝਗੜੇ ਜਿੱਥੇ ਹੁੰਦੇ ਨੇ ਉੱਥੇ ਵੀ ਇਕੱਠ ਹੋ ਜਾਂਦਾ ਹੈ ਸੰਗ। ਭਾਵੇਂ ਚਾਰ ਬੰਦੇ ਬਹਿ ਕੇ ਦੁਨਿਆਵੀ ਗੱਲਾਂ ਕਰ ਰਹੇ ਨੇ, ਉਹ ਵੀ ਸੰਗ ਹੈ। ਸੰਗ ਸਮੂਹ ਨੂੰ ਕਹਿੰਦੇ ਨੇ ਜਿੱਥੇ ਚਾਰ ਬੰਦੇ ਇਕੱਠੇ ਹੋਏ ਹੋਣ। ਕਹਿੰਦੇ ਨਹਾਵਣ ਆਇਆ ਸੰਗ ਮਿਲ, ਬਨਾਰਸ ਕਰ ਗੰਗਾ ਥੇਟਾ। ਕਹਿੰਦੇ ਇੱਕ ਸੰਗ ਹੈ, ਸੰਗ ਭਾਵ ਕੇ ਇਕੱਠੇ ਹੋ ਕੇ ਜਾ ਰਹੇ ਨੇ। ਨਹਾਵਣ ਆਇਆ ਸੰਗ, ਕਹਿੰਦੇ ਨਹਾਉਣ ਵਾਸਤੇ ਜਾ ਰਹੇ ਨੇ। ਕਿੱਥੇ ਨਹਾਉਣ ਵਾਸਤੇ ਆ ਰਹੇ ਨੇ? ਗੰਗਾ ਤੇ।
ਨਹਾਵਣ ਆਇਆ ਸੰਗ ਮਿਲ, ਮਿਲ ਕੇ ਸਾਰੇ ਉਹ ਸੰਗ ਇਕੱਠੇ ਹੋ ਕੇ ਉਹ ਗੰਗਾ ਤੇ ਜਾ ਰਹੇ ਨੇ ਇਸ਼ਨਾਨ ਕਰਨ ਵਾਸਤੇ। ਬਨਾਰਸ ਕਰ ਗੰਗਾ ਥੇਟਾ, ਬਨਾਰਸ ਨੂੰ ਜਾ ਰਹੇ ਨੇ, ਬਨਾਰਸ ਵਿੱਚ ਦੀ ਲੰਘਦੀ ਹੈ ਗੰਗਾ। ਕਹਿੰਦੇ ਜਾਂਦੇ ਜਾਂਦੇ ਨਾ ਇੱਕ ਪੰਡਤ ਹੈ, ਉਹ ਸੰਗ ਦੇ ਵਿੱਚ, ਉਹ ਸੰਗਤ ਵਿੱਚ ਇੱਕ ਪੰਡਤ ਹੈ। ਉਹ ਪੰਡਤ ਨੇ ਵੇਖਿਆ ਵੀ ਮੇਰੀ ਜੁੱਤੀ ਗੰਢਣ ਵਾਲੀ ਹੈ, ਥੋੜੀ ਜਿਹੀ ਉਖੜੀ ਹੋਈ ਹੈ। ਉਹਨੇ ਸੋਚਿਆ ਵੀ ਜਾਂਦੇ ਜਾਂਦੇ ਰਵਿਦਾਸ ਜੀ ਤੋਂ ਸਮਰਾ ਲੈਂਦੇ ਆ। ਰਵਿਦਾਸ ਜੀ ਦੁਕਾਨ ਤੇ ਚਲੇ ਗਏ। ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਬੈਠੇ ਨੇ, ਚੌਂਕੜਾ ਮਾਰੀ ਬੈਠੇ ਨੇ। ਇਹਨੇ ਕੀ ਕੀਤਾ, ਜਾ ਕੇ ਦੁਕਾਨ ਤੇ ਨਾ ਰਵਿਦਾਸ ਜੀ ਨੂੰ ਆਖਿਆ, ਕਹਿੰਦੇ ਉਹ ਰਵਿਦਾਸ, ਆਹ ਸ਼ਬਦ ਬੋਲੇ। ਉਦੋਂ ਭਗਤ ਨਹੀਂ ਸੀ ਕਹਿੰਦੇ, ਨਾ ਸਤਿਗੁਰੂ ਕਹਿੰਦੇ, ਇਹ ਤਾਂ ਸਤਿਕਾਰ ਵਜੋਂ ਨਾਂ ਲਿਆ ਜਾਂਦਾ ਹੈ, ਪਰ ਪਹਿਲਾਂ ਨਾ ਭਗਤ ਕਹਿੰਦੇ ਸੀ, ਸਿੱਧਾ ਰਵਿਦਾਸ ਆਖਦੇ, ਕਿਉਂਕਿ ਉਹ ਨੀਚ ਸਮਝਦੇ ਸਨ। ਆਪਾਂ ਸਤਿਕਾਰ ਨਾਲ ਨਾਮ ਉੱਚੇ ਬੰਦੇ ਦਾ, ਜਿਹੜਾ ਜਿਹਦੇ ਆਪਣੇ ਮਨ ਵਿੱਚ ਭੈ ਹੋਵੇਗਾ, ਉਹਦਾ ਨਾਮ ਜੀ ਲੈ ਕੇ ਬੁਲਾਵਾਂਗੇ। ਤੇ ਜਿਹੜਾ ਆਪਾਂ ਨੂੰ ਇਦਾਂ ਹੋਏਗਾ ਵੀ ਮੇਥੋਂ ਤੇ ਇਹ ਥੱਲੇ ਹੈ, ਉਹਨੂੰ ਕੋਈ ਸਤਿਕਾਰ ਨਹੀਂ ਦਿੰਦਾ। ਹੁਣ ਪੰਡਤ ਜੀ ਨੂੰ ਇਦਾਂ ਸੀ ਵੀ ਮੈਂ ਤੇ ਉੱਚੇ ਥਾਂ, ਇਹ ਨੀਵੇਂ ਥਾਂ। ਰਵਿਦਾਸ ਆ ਕਹਿੰਦੇ ਜੁੱਤੀ ਗੰਢਣੀ ਹੈ, ਜੁੱਤੀ ਗੰਢ ਦੇ। ਉਹ ਕਹਿੰਦੇ ਲਿਆਓ ਤੋਪੇ ਲਾ ਦਿੰਦੇ ਆ। ਜਦੋਂ ਫੜਾਉਣ ਲੱਗਿਆ ਨਾ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਨੂੰ, ਉਹਨੂੰ ਇਦਾਂ ਹੋਇਆ ਵੀ ਕਿਤੇ ਮੇਰਾ ਇਹਦੇ ਇਹਦੇ ਨਾਲ ਕੋਈ ਅੰਗ ਨਾ ਲੱਗ ਜਾਵੇ, ਮੇਰਾ ਹੱਥ ਨਾ ਲੱਗ ਜਾਵੇ। ਦੂਰੋਂ ਵਗਾ ਕੇ ਮਾਰੀ, ਕਹਿੰਦਾ ਵੀ ਫੜਨ ਲੱਗੇ ਕਿਤੇ ਹੱਥ ਹੀ ਨਾ ਲੱਗ ਜਾਵੇ, ਮੈਂ ਭ੍ਰਿਸ਼ਟਿਆ ਜਾਵਾਂਗਾ। ਇੰਨਾ ਦੇਖੋ ਵਿਤਕਰਾ ਕਰਦੇ ਸਨ ਪਹਿਲਾਂ, ਹੱਥ ਵੀ ਨਹੀਂ ਸਨ ਲਾਉਂਦੇ ਨਾਲ, ਐਡਾ ਵੱਡਾ ਵਿਤਕਰਾ, ਕਿਤੇ ਹੱਥ ਲਾਇਆ ਤੋਂ ਮੈਂ ਭ੍ਰਿਸ਼ਟਿਆ ਨਾ ਜਾਵਾਂ। ਕਹਿੰਦੇ ਭਗਾ ਕੇ ਮਾਰਿਆ ਅੱਗੇ, ਆ ਲੋ ਗੰਢ ਦੋ, ਗੰਢ ਦਿੱਤਾ। ਗੰਢ ਕੇ ਜਦੋਂ ਚੁੱਕ ਕੇ ਲਿਜਾਣ ਲੱਗਿਆ ਨਾ ਉਹ ਪੰਡਤ, ਤਾਂ ਕਹਿੰਦੇ ਨੇ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਕਿੱਥੇ ਜਾ ਰਹੇ ਹੋ? ਗੰਗਾ ਤੇ ਜਾ ਰਹੇ ਆ। ਤੇ ਉਹ ਕਹਿੰਦੇ ਜਿਹੜਾ ਉਹ ਪੰਡਤ ਸੀ, ਸਾਰਦੇ ਨਾਂ ਲਿਖਿਆ, ਸਾਰਦੇ, ਸਾਰਦਾ ਪੰਡਤ।
ਸ਼ਾਰਦਾ ਪੰਡਤ ਕਹਿੰਦਾ, ਉਹ ਕਹਿੰਦਾ ਦੁਕਾਨ ਬੰਦ ਕਰ, ਚੱਲ ਤੈਨੂੰ ਵੀ ਲੈ ਚੱਲਦੇ ਆ ਗੰਗਾ ਤੇ। ਜਿਵੇਂ ਆਪਾਂ ਆਮ ਜਾਂਦੇ ਆ ਨਾ ਯਾਤਰਾ ਤੇ, ਹਜੂਰ ਸਾਹਿਬ ਜਾਂਦੇ ਆ, ਅੰਮ੍ਰਿਤਸਰ ਸਾਹਿਬ ਜਾਂਦੇ ਆ, ਕਈ ਵਾਰ ਆਪਾਂ ਜਾਂਦੇ ਜਾਂਦੇ ਹੋਰਾਂ ਨੂੰ ਵੀ ਪੁੱਛ ਲੈਂਦੇ ਆ, ਚੱਲ ਤੈਨੂੰ ਲੈ ਚੱਲਦੇ ਆ। ਇਦਾਂ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਪੁੱਛਿਆ, ਉਹ ਚੱਲ ਤੈਨੂੰ ਵੀ ਲੈ ਚੱਲਦੇ ਆ, ਦੁਕਾਨ ਬੰਦ ਕਰ। ਉਹ ਆਖਣ ਲੱਗੇ, ਭਗਤ ਜੀ ਕਹਿਣ ਲੱਗੇ ਕਿ ਨਹੀਂ, ਮੈਂ ਨਹੀਂ ਛੱਡ ਕੇ ਜਾ ਸਕਦਾ। ਕਿਉਂ? ਕਿਉਂਕਿ ਇੱਥੇ ਰੋਜ਼ ਗਾਹਕ ਵੀ, ਗਾਹਕ ਦੇ ਰੂਪ ਦੇ ਵਿੱਚ ਸੰਗਤ ਆਉਂਦੀ ਰਹਿੰਦੀ ਹੈ ਰੋਜ਼, ਉਹ ਵੇਖ ਕੇ ਮੁੜਨਗੇ, ਹੈਰਾਨ ਹੋਣਗੇ, ਪਰੇਸ਼ਾਨੀ ਹੋਏਗੀ ਉਹਨਾਂ ਨੂੰ, ਤੇ ਨਾਲੇ ਮੇਰਾ ਵੀ ਕੰਮ ਛੁੱਟ ਜਾਵੇਗਾ ਦੋ ਤਿੰਨ ਦਿਨ, ਜਿੰਨੇ ਦਿਨ ਉੱਧਰ ਲੱਗਣਗੇ, ਪੰਜ ਚਾਰ ਦਿਨ। ਮੇਰੀ ਮਜਬੂਰੀ ਹੈ, ਮੈਂ ਜਾ ਨਹੀਂ ਸਕਦਾ। ਤੇ ਗੁਰਮੁਖ ਪਿਆਰਿਓ ਦੇਖੋ, ਇੱਥੋਂ ਸਿੱਖਿਆ ਲਈਏ ਆਪਾਂ ਵੀ ਗੁਰੂ ਘਰ ਜਦੋਂ ਆਪਾਂ ਆਉਣੇ ਆ ਜਾਂ ਕਿਤੇ ਆਪਾਂ ਹੋਰ ਕਿਤੇ ਧਾਰਮਿਕ ਸਥਾਨ ਤੇ ਦਰਸ਼ਨ ਕਰਨ ਵਾਸਤੇ ਜਾਂਦੇ ਆ, ਠੀਕ ਹੈ ਜਾਣਾ ਚਾਹੀਦਾ, ਉਹਦੇ ਨਾਲ ਜ਼ਰੂਰ ਸਾਡੀ ਝੋਲੀ ਕੁਛ ਨਾ ਕੁਛ ਪੈਂਦਾ ਹੈ। ਗੁਰੂ ਕੇ ਚਰਨਾਂ ਵਿੱਚ ਆਇਆਂ ਤੋਂ ਵੀ ਇਹ ਨਹੀਂ ਪਤਾ ਸਤਿਗੁਰਾਂ ਦੀ ਨਜ਼ਰ ਹੋ ਜਾਵੇ, ਮਿਹਰ ਹੋ ਜਾਵੇ, ਪਰ ਨਹੀਂ ਵੀ ਤੇਰੇ ਕੋਲ ਟਾਈਮ ਨਾ, ਤਾਂ ਉਹ ਵੀ ਸਤਿਗੁਰੂ ਜੀ ਜਾਣਦੇ ਨੇ, ਤੂੰ ਨਾ ਵੀ ਆ ਫਿਰ ਵੀ ਤੂੰ ਮਨਜ਼ੂਰ ਹੈ, ਪਰ ਕੰਮ ਕਰਦੇ ਜੁੜਿਆ ਰਹੀਂ। ਜਿਵੇਂ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਜੀ ਨਾਲੇ ਜੁੱਤੀਆਂ ਗੰਢਦੇ ਨੇ, ਨਾਲੇ ਜੁੜੇ ਹੋਏ ਨੇ। ਉਹ ਕਹਿੰਦੇ ਮੈਨੂੰ ਟਾਈਮ ਨਹੀਂ ਹੈ ਜਾਣ ਦਾ, ਤੁਸੀਂ ਚਲੇ ਜਾਓ, ਮੈਂ ਆਪਣਾ ਕੰਮ ਨਹੀਂ ਛੱਡ ਸਕਦਾ। ਕੰਮ ਨਾ ਪਿਆਰਾ ਹੋਵੇ, ਕੰਮ ਨਾ, ਉਹ ਕੰਮ ਪਿਆਰਾ ਨਹੀਂ ਸੀ ਉਹਨਾਂ ਨੂੰ ਵੀ ਉਹ ਲਾਲਚ ਕਰਕੇ ਵੀ ਚਾਰ ਪੈਸੇ ਬਣਨਗੇ ਪਤਾ ਨਹੀਂ ਤਾਂ ਕਰਕੇ, ਨਹੀਂ, ਉਹ ਜੁੜੇ ਹੋਏ ਸੀ, ਨਾਲੇ ਜੋੜਦੇ ਸੀ। ਕੰਮਕਾਰ ਕਰਦੇ ਕਹਿੰਦੇ ਤੇਰਾ ਧਿਆਨ ਪੈਸੇ ਵਿੱਚ ਲਾਲਚ ਨਾ ਹੋਵੇ, ਕੰਮਕਾਰ ਕਰਦੇ ਤੇਰਾ ਮਨ ਜੁੜਿਆ ਹੋਵੇ। ਜਦੋਂ ਵਾਹੀ ਕਰਨੀ ਆ, ਟਰੈਕਟਰ ਚਲਾ ਰਹੇ ਹੈ, ਉਦੋਂ ਮਨ ਵਿੱਚ ਇਹ ਨਾ ਹੋਵੇ, ਲਾਲਚ ਨਾ ਹੋਵੇ ਵੀ ਛੇਤੀ ਛੇਤੀ ਬੀਜੀਏ, ਵਧੀਆ ਵਾਹੀਏ ਤੇ ਵਧੀਆ ਫਸਲ ਹੋਵੇ, ਵਧੀਆ ਝਾੜ ਹੋਵੇ, ਮੈਂ ਇਦਾਂ ਕਰਾਂਗਾ। ਉਹ ਪਹਿਲਾਂ ਹੀ ਮਨ ਵਿੱਚ ਸਾਰੇ ਫੁਰਨੇ ਆ ਜਾਂਦੇ ਨੇ, ਉਹ ਨਾ ਹੋਵੇ। ਖੇਤੀ ਕਰਦੇ ਕਰਦੇ ਕਹਿੰਦੇ ਤੂੰ ਜੁੜਿਆ ਰਹਿ, ਤੈਨੂੰ ਆਪਣੇ ਆਪ ਹੀ ਉਹਦੇ ਵਿੱਚ ਫਾਇਦਾ ਹੋਏਗਾ। ਕੰਮ ਕਾਰ ਕਰਦੇ ਤੂੰ ਜੁੜਿਆ ਰਹਿ, ਜੁੜ ਕੇ ਦੇਖ।
ਜਿੱਥੇ ਟਰੈਕਟਰ ਚਲਾਉਂਦੇ ਆ ਉਹ ਗੰਦੇ ਗੀਤ ਕੰਨਾਂ ਵਿੱਚ ਵੱਜਦੇ ਨੇ, ਉੱਥੇ ਤੂੰ ਸੁਖਮਨੀ ਸਾਹਿਬ ਦਾ ਪਾਠ ਲਾ ਕੇ ਦੇਖ, ਉੱਥੇ ਤੂੰ ਜਪਜੀ ਸਾਹਿਬ ਦਾ ਪਾਠ ਸੁਣ ਕੇ ਦੇਖ, ਉੱਥੇ ਤੂੰ ਕੀਰਤਨ ਸੁਣ ਕੇ ਦੇਖ। ਖੇਤੀ ਕਰਦੇ ਕਰਦੇ ਕੋਈ ਹੋਰ ਕੰਮ ਕਰਦਾ, ਉਦੋਂ ਆਪਣਾ ਮਨ ਤੂੰ ਇੱਧਰ ਜੋੜ ਕੇ ਦੇਖ, ਉਹ ਕੰਮ ਦੇ ਵਿੱਚ ਤੈਨੂੰ ਬਰਕਤ ਹੋਏਗੀ ਜ਼ਰੂਰ। ਗੁਰੂ ਸਾਹਿਬ ਜੀ ਆਪ ਇਹ ਬਚਨ ਕਰਦੇ ਨੇ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਆ ਕੇ ਸੇਵਕਾਂ ਦੇ ਕਾਰਜ ਵਿੱਚ ਖਲੋ ਜਾਂਦਾ ਹੈ। ਖਲੋ ਦਾ ਅਰਥ ਹੈ ਖੜ ਜਾਂਦਾ ਹੈ। ਜਿਹੜਾ ਉਹਦੇ ਉਹਦੇ ਵੱਲ ਤੁਰਦਾ ਹੈ ਨਾ, ਭਾਵੇਂ ਉਹ ਕੰਮ ਕਾਰ ਕਰਦਾ, ਮਨ ਕਰਕੇ ਮਨ ਕਰਕੇ ਤੇ ਤੁਰਿਆ ਹੋਇਆ, ਮਨ ਕਰਕੇ ਤੇ ਜੁੜਿਆ ਹੋਇਆ। ਜੁੜਨਾ ਜੁੜਨਾ ਤਨ ਕਰਕੇ ਨਹੀਂ ਹੁੰਦਾ, ਜੁੜਨਾ ਮਨ ਕਰਕੇ ਹੁੰਦਾ। ਆਖੋ ਸਤਨਾਮ। ਤਨ ਦਾ ਕੀ ਹੈ, ਤਨ ਤੇ ਕੱਲ ਨੂੰ ਸਵਾ ਹੋ ਜਾਏਗਾ। ਤੇਰਾ ਮਨ ਜੁੜਨਾ ਚਾਹੀਦਾ। ਤੇਰੇ ਕੋਲ ਟਾਈਮ ਹੈ ਤਾਂ ਜ਼ਰੂਰ ਆ ਸੰਗਤ ਵਿੱਚ। ਤੇਰੇ ਕੋਲ ਦਸ ਮਿੰਟ ਦਾ ਟਾਈਮ ਹੈ, ਵੀਹ ਮਿੰਟ ਦਾ ਟਾਈਮ ਹੈ, ਅੱਧੇ ਘੰਟੇ ਦਾ, ਘੰਟੇ ਦਾ ਟਾਈਮ ਹੈ, ਤਾਂ ਜ਼ਰੂਰ ਸੰਗਤ ਨੂੰ ਮਿਸ ਨਹੀਂ ਕਰਨਾ ਚਾਹੀਦਾ, ਜ਼ਰੂਰ ਆਉਣਾ ਚਾਹੀਦਾ। ਪਰ ਜੇ ਤੇਰੇ ਕੋਲ ਸਮਾਂ ਨਹੀਂ, ਕਈ ਵਾਰ ਕੰਮ ਐਸੇ ਹੁੰਦੇ ਨੇ ਵੀ ਬਹੁਤ ਬਿਜ਼ੀ ਹੈ, ਜੇ ਸੱਚਮੁੱਚ ਹੀ ਤੂੰ ਬਿਜ਼ੀ ਹੈ ਨਾ, ਤਾਂ ਤੂੰ ਫਿਰ ਵੀ ਪ੍ਰਵਾਨ ਹੈ, ਪਰ ਤੂੰ ਜੁੜਿਆ ਰਹੀਂ। ਆਉਣਾ ਜਾਂ ਨਾ ਆਉਣਾ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਗੱਲ ਹੈ ਜੁੜਨ ਦੀ। ਕੰਮ ਕਾਰ ਕਰਦੇ, ਕਿਰਤ ਕਰਦੇ, ਜੁੜਿਆ ਰਹਿ। ਤੇ ਕਹਿੰਦੇ ਨੇ ਹੁਣ ਜਦੋਂ ਨਹਾਵਣ ਆਇਆ ਸੰਗ ਮਿਲ, ਬਨਾਰਸ ਕਰ ਗੰਗਾ ਥੇਟਾ। ਬਨਾਰਸ ਨੂੰ ਜਾ ਰਹੇ ਨੇ ਗੰਗਾ ਤੇ। ਉਹ ਚੱਲ ਤੈਨੂੰ ਵੀ ਚੱਲਿਆ ਚੱਲੀਏ। ਕਹਿੰਦੇ ਨਹੀਂ, ਮੈਂ ਨਹੀਂ ਜਾ ਸਕਦਾ, ਮੇਰੀ ਮਜਬੂਰੀ ਹੈ। ਆ ਲੋ, ਜਾਂਦੇ ਜਾਂਦੇ ਨਾ ਕਸੀਰਾ ਕੱਢ ਲਿਆ। ਕਸੀਰਾ ਕਸੀਰਾ ਲਿਖਿਆ ਭਾਈ ਗੁਰਦਾਸ ਨੇ। ਕਸੀਰਾ ਕਾਹਦਾ? ਇੱਕ ਲੀਰ ਦੇ ਵਿੱਚ ਕੌਡੀਆਂ ਬੰਨੀਆਂ ਹੋਈਆਂ ਨੇ, ਕੌਡੀਆਂ। ਜਿਨ੍ਹਾਂ ਦੀ ਉਮਰ ਚਾਲੀਆਂ ਸਾਲਾਂ ਦੀ ਹੋਣੀ, ਪੰਤਾਲੀ ਕੁ ਸਾਲਾਂ ਦੀ ਉਮਰ ਹੈ ਜਿਨ੍ਹਾਂ ਦੀ ਨਾ, ਉਹਨਾਂ ਨੇ ਕੌਡੀਆਂ ਵੇਖੀਆਂ ਹੋਣੀਆਂ, ਜਿਹਨੂੰ ਡਬਲ ਪੈਸੇ ਵੀ ਕਹਿੰਦੇ ਸਨ, ਤਾਂਬੇ ਦੇ ਪੈਸੇ, ਪਿੱਤਲ ਦੇ ਤੇ ਤਾਂਬੇ ਦੇ ਪੈਸੇ ਹੁੰਦੇ ਸੀ ਪਹਿਲਾਂ। ਪੰਤਾਲੀ ਪੰਜਾਹ ਸਾਲ ਦੀ ਜਿਨ੍ਹਾਂ ਦੀ ਉਮਰ ਹੈ ਉਹਨਾਂ ਨੂੰ ਪਤਾ ਹੋਣਾ, ਉਹ ਟਾਈਮ ਦੇ ਵਿੱਚ ਚੱਲਦੇ ਹੁੰਦੇ ਸੀ। ਉਹਨੂੰ ਡਬਲ ਪੈਸੇ ਵੀ ਕਹਿੰਦੇ ਸੀ, ਉਹਨਾਂ ਨੂੰ ਕੌਡੀਆਂ ਵੀ ਕਹਿੰਦੇ ਸੀ। ਕੌਡੀਆਂ ਉਹਨਾਂ ਦੇ ਵਿੱਚ ਗਲੀਆਂ ਹੁੰਦੀਆਂ ਸੀ, ਤਾਂਬੇ ਦੇ ਸਿੱਕੇ ਹੁੰਦੇ, ਉਹਨਾਂ ਵਿੱਚ ਗਲੀਆਂ ਹੁੰਦੀਆਂ ਵਿਚਾਲੇ, ਤੇ ਉਹ ਕਹਿੰਦੇ ਇਕੱਠੀਆਂ ਕੀਤੀਆਂ ਹੋਈਆਂ।
ਉਹ ਇੱਕ ਲੀਰ ਵਿੱਚ ਬੰਨੀਆਂ ਹੋਈਆਂ। ਕਹਿੰਦੇ ਆਹ ਲੈ ਜਾਓ ਕੌਡੀਆਂ ਦਾ ਗੁੱਸਾ। ਨਹਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਥੇਟਾ, ਕੱਢ ਕਸੀਰਾ ਸੌਂਪਿਆ। ਆ ਕਸੀਰਾ ਲੈ ਜਾਓ, ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਆ ਮੇਰੀ ਭੇਟਾ ਲੈ ਜਾਓ ਗੰਗਾ ਵਾਸਤੇ। ਪੰਡਤ ਜੀ ਕਹਿੰਦੇ ਲਿਆਓ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੇਰੀ ਅਰਦਾਸ ਕਰਾ ਦਿਓ, ਹਰਿਮੰਦਰ ਸਾਹਿਬ ਜਾਂਦੇ ਹੋ ਦੇਗ ਕਰਾ ਦਿਓ ਮੇਰੇ ਨਾਂ ਤੇ, ਹਜੂਰ ਸਾਹਿਬ ਜਾਂਦੇ ਹੋ ਮੇਰੇ ਨਾਂ ਤੇ ਦੇਗ ਕਰਾ ਦਿਓ, ਮੇਰੇ ਪਰਿਵਾਰ ਦੇ ਨਾਂ ਤੇ ਅਰਦਾਸ ਕਰਾ ਦਿਓ। ਕਰਾਇਆ ਕਰੋ ਜ਼ਰੂਰ, ਜਦੋਂ ਕੋਈ ਜਾਂਦਾ ਤਾਂ ਆਪਦੇ ਨਾਂ ਤੇ ਜ਼ਰੂਰ ਉੱਥੇ ਅਸਥਾਨ ਤੇ ਭੇਜ ਕੇ ਭੇਟਾ ਅਰਦਾਸ ਜ਼ਰੂਰ ਕਰਾਇਆ ਕਰੋ। ਇਦਾਂ ਭਗਤ ਜੀ ਵੀ ਕਹਿੰਦੇ ਆ ਮੇਰਾ ਮੇਰੀ ਭੇਟਾ ਲੈ ਜਾਓ ਗੰਗਾ ਵਾਸਤੇ। ਉਹ ਕਹਿੰਦੇ ਲਿਆਓ, ਭੇਟਾ ਲੈ ਲਈ। ਕਹਿੰਦੇ ਜਦੋਂ ਭੇਟਾ ਲੈ ਕੇ ਤੁਰਨ ਲੱਗੇ, ਪੰਡਤ ਜੀ ਨੂੰ ਕਹਿੰਦੇ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ, ਪੰਡਤ ਜੀ ਇਹ ਕਸੀਰਾ ਜਿਹੜਾ ਮੈਂ ਤੁਹਾਨੂੰ ਦਿੱਤਾ ਕੌਡੀਆਂ ਦਾ, ਇਹ ਕਸੀਰਾ ਗੰਗਾ ਨੂੰ ਤਾਂ ਦਿਓ ਜੇ ਹੱਥ ਕੱਢ ਕੇ ਲਵੇ। ਆਖੋ ਸਤਨਾਮ। ਜਦੋਂ ਆਹ ਗੱਲ ਕਹੀ ਨਾ, ਉਹ ਪੰਡਤ ਜੀ ਹੈਰਾਨ ਹੋ ਗਏ। ਉਹ ਕਹਿੰਦੇ ਉਹ ਕੋਈ ਔਰਤ ਥੋੜਾ ਵੀ ਉਹ ਕੋਈ ਸਰੀਰ ਥੋੜਾ ਵੀ ਹੱਥ ਕੱਢ ਕੇ ਲਵੇ, ਉਹ ਤੇ ਪਾਣੀ ਹੈ, ਉਹ ਤੇ ਨਦੀ ਹੈ, ਨਦੀ ਨੂੰ ਗੰਗਾ ਆਖਦੇ ਨੇ। ਉਹ ਕੋਈ ਔਰਤ ਥੋੜਾ ਵੀ ਉਹਦੇ ਸਾਹਮਣੇ ਜਾ ਕੇ ਅਸੀਂ ਹੱਥ ਕਹੀਏ ਵੀ ਕੱਢ। ਪਰ ਉਹਨਾਂ ਨੇ ਗੁਰਮੁਖ ਪਿਆਰਿਓ ਪੰਡਤ ਨੇ ਮਨ ਵਿੱਚ ਸੋਚਿਆ, ਜਦੋਂ ਜਾਣ ਲੱਗੇ ਨਾ ਇੱਕ ਵਾਰੀ ਫੇਰ ਕਿਹਾ, ਪੰਡਤ ਜੀ ਕਸੀਰਾ ਤਾਂ ਦਿਓ ਜੇ ਗੰਗਾ ਹੱਥ ਕੱਢ ਕੇ ਲਵੇ। ਤੇ ਅਗਲਾ ਬਚਨ ਕੀ ਕਿਹਾ? ਅਗਲਾ ਬਚਨ ਕਿਹਾ, ਕਹਿੰਦੇ ਜੇ ਨਾ ਲਿਆ ਹੱਥ ਕੱਢ ਕੇ ਬੇਸ਼ੱਕ ਵਾਪਸ ਲੈ ਆਇਓ। ਆਖੋ ਸਤਨਾਮ। ਹੋਰ ਹੈਰਾਨ ਹੋ ਗਏ, ਕਹਿੰਦੇ ਚਲੋ ਠੀਕ ਹੈ, ਤੁਰ ਪਏ। ਹੁਣ ਅਗਲੀ ਕਥਾ ਜਿਹੜੀ ਆ ਰਹੀ ਹੈ, ਪੰਡਤ ਜੀ ਪਹੁੰਚੇ ਗੰਗਾ ਤੇ। ਗੰਗਾ ਤੇ ਪਹੁੰਚ ਕੇ ਇਸ਼ਨਾਨ ਕਰਿਆ। ਇਸ਼ਨਾਨ ਕਰਕੇ ਉਸ ਤੋਂ ਬਾਅਦ ਕਹਿੰਦੇ ਗੰਗਾ ਨੂੰ ਉਹੀ ਬਚਨ ਯਾਦ ਆ ਗਿਆ ਵੀ ਰਵਿਦਾਸ ਜੀ ਨੇ ਕਿਹਾ ਸੀ। ਉਹ ਸਾਰੀ ਵਾਰਤਾ ਜਿਹੜੀ ਹੈ ਨਾ ਕੱਲ ਨੂੰ ਸੁਣਾਈ ਜਾਵੇਗੀ। ਉਸੇ ਤਰ੍ਹਾਂ ਉਹਨੇ ਆਵਾਜ਼ ਮਾਰੀ, ਕਿਆ ਕਸੀਰਾ ਭੇਜਿਆ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਆਓ ਸਮਾਂ ਹੋ ਗਿਆ, ਅਰਦਾਸ ਬੇਨਤੀ ਦਾ ਸਾਰੀਆਂ ਸੰਗਤਾਂ ਅਰਦਾਸ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ, ਜੀਵਨ ਸਫਲਾ ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।